ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਸੱਤ ਪਸ਼ੂ, ਬਹੁਤ ਸੋਹਣੀਆਂ ਝੋਟੀਆਂ, ਤਾਜ਼ੀਆਂ ਸੂਈਆਂ, ਤੋਕੜ ਗੱਭਣ ਝੋਟੀਆਂ ਵੀ ਆ ਤੇ ਵੈੜ ਆ ਬਾਈ ਕੋਲ ਬਹੁਤ ਸੋਹਣੀ ਜਰਸੀ ਕਾਲੀ ਤੇ ਵਧੀਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਹਾਂਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ। ਹਾਂਜੀ। ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਤੇ ਰਹਿੰਦੀ ਸੰਗਤ ਨੂੰ ਵੀਰ ਜੀ ਹਰ ਵਾਰ ਇਹੋ ਬੇਨਤੀ ਕਰੀਦੀ ਆ ਤੇ ਵੱਧ ਤੋਂ ਵੱਧ ਚੈਨਲ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਆ ਕਰੋ।
ਹਾਂਜੀ।
ਆਪਣੇ ਰਹਿੰਦੇ ਵੀਰਾਂ ਨੂੰ ਵੀ ਨਾਲ ਵੱਧ ਤੋਂ ਵੱਧ ਚੈਨਲ ਸ਼ੇਅਰ ਕਰਿਆ ਕਰੋ।
ਠੀਕ ਜੀ।
ਹਰ ਵਾਰ ਵੀਰ ਜੀ ਇਹੋ ਹੀ ਭੈਣ ਭਰਾਵਾਂ ਅਗਾੜੀ ਰਿਕੁਐਸਟ ਕਰੀਦੀ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਾਓ।
ਸਹੀ ਗੱਲ ਜੀ।
ਹਾਂਜੀ।
ਕਿੰਨੇ ਪਸ਼ੂ ਭਾਈ ਅੱਜ?
ਵੀਰ ਜੀ, ਅੱਜ ਆਪਣੇ ਕੋਲ ਝੋਟੀਆਂ ਤਕਰੀਬਨ ਵੱਡੀਆਂ ਪੰਜ ਛੇ ਜਾਨਵਰ ਜਿਹੜੇ ਟੌਪ ਦੇ।
ਠੀਕ।
ਤੇ ਨਾਲ ਤੋਕੜਾਂ ਗੱਭਣਾਂ ਤੇ ਬੱਚਾ ਮਰੀ ਮੈਂਹ ਝੋਟੀ ਚੰਗੀ।
ਠੀਕ।
ਬਿਲਕੁਲ ਭਾਅ ਨਾਲ ਹੀ ਜਾਨਵਰ।
ਹਾਂਜੀ।
ਕੱਲ੍ਹ ਵੀ ਵੀਡੀਓ ਆਪਣੀ ਚੱਲੀ ਆ।
ਹਾਂਜੀ।
ਤੇ ਸਾਰਾ ਹੀ ਮਾਲ ਵਿਕ ਗਿਆ ਜੇ।
ਹਾਂਜੀ, ਹਾਂਜੀ।
ਮੋਟਰਸਾਈਕਲ ਵੀ, ਵੇਲਣਾ ਵੀ।
ਠੀਕ ਜੀ।
ਸਾਰੇ ਜਾਨਵਰ ਵਿਕ ਗਏ।
ਤੋਕੜਾਂ ਗੱਭਣਾਂ ਝੋਟੀਆਂ ਤਿੰਨ ਸੀ, ਦੋ ਵਿਕ ਗਈਆਂ, ਇੱਕ ਰਹਿ ਗਈ।
ਠੀਕ ਜੀ।
ਹਾਂਜੀ, ਤੇ ਇੱਕ ਬੱਚਾ ਮਰੀ।
ਝੋਟੀ ਬੱਚਾ ਮਰ ਗਿਆ, ਝੋਟੀ ਬਿਲਕੁਲ ਭਾਅ ਨਾਲ ਦੇਵਾਂਗੇ, ਹਰਿਆਣੇ ਦੀ ਝੋਟੀ।
ਬੱਚਾ ਮਰੀ? ਤੇ ਬਾਕੀ ਤੇ ਸੂਈਆਂ?
ਝੋਟੀਆਂ ਸੂਈਆਂ, ਟੌਪ ਕਲਾਸ ਆ ਸਾਰੀਆਂ ਹੀ। ਤੇ ਵੱਡੀਆਂ ਵੱਛੀਆਂ ਤਿੰਨ ਸੀ, ਦੋ ਚਲ ਗਈਆਂ, ਇੱਕੋ ਵੱਡੀ ਰਹਿ ਗਈ।
ਤੇ ਵੈੜ ਵੀ ਸੂਈ?
ਵੱਡੀ ਵੱਛੀ ਸੂਈ।
ਠੀਕ, ਦੱਸੋ ਬਾਬਾ ਜੀ।
ਗਾਂ ਵੀਰ ਕੱਲ੍ਹ ਵੀ ਚੰਗੀ ਸਾਡੇ ਕੋਲ ਜਬਰ ਸੀ।
ਹਾਂਜੀ।
ਤੇ ਵੱਛੀ ਆ ਵੀ ਚੰਗੀ ਬ੍ਰਾਂਡਰ ਆ।
ਠੀਕ ਹੈ ਜੀ।
ਰਾਤ ਦੀ ਸੂਈ 12 ਕੁ ਵਜੇ ਦੀ ਤੇ ਇੱਕੋ ਚਵਾਈ ਕੀਤੀ ਸਵੇਰੇ।
ਕੀ ਬੱਚਾ ਕੀ ਮਗਰ?
ਮਗਰ ਵੱਛੀ ਜੇ।
ਵੱਛੀ ਆ ਗਈ?
ਹਾਂਜੀ।
ਲਓ ਜੀ। ਇੱਕੋ ਚਵਾਈ ਹੋਈ ਹੈ?
ਇੱਕੋ ਚਵਾਈ ਸਵੇਰੇ ਕੀਤੀ ਵੀਰ, 6, 6.5 ਕਿਲੋ ਵੱਛੀ ਚੋਈ ਆ।
ਹਾਂਜੀ।
ਤੇ ਪਰ ਇਹ ਵੀ ਬੇਲ ਬੂਲ ਵੇਖ ਗਾਂ ਦੀ ਕੀ ਚੀਜ਼ ਆ।
ਪੂਰੀ ਕਾਲੀ ਸ਼ਾਹ ਵੱਛੀ ਆ ਤੇ ਪੂਰੇ ਲੇਵੇ ਵਾਲੀ ਤੇ ਸਾਫ ਸੁਥਰੀ। ਖਿਲਾਰੋ ਜੀ,
ਪੂਰਾ ਥਣ ਚੰਗਾ ਲੱਗਾ, ਟੌਪ ਕੁਆਲਿਟੀ, ਵਜਨ ਸਾਰੀਆਂ ਗੱਲਾਂ ਐਂਡ ਆ ਕੇ।
ਵੇਖੋ ਜੀ।
ਠੀਕ। ਚੀਜ਼ ਕੁਆਲਿਟੀ।
ਲੈ ਜਾਓ, ਲੈ ਜਾਓ, ਕੋਈ ਲੈ ਜਾਓ।
ਤੋਰਾ ਤਾਰਾ ਬੜਾ ਵੀਰ ਵੈੜ ਦਾ।
ਠੀਕ, ਠੀਕ।
ਤੋਰਾ ਤਾਰਾ, ਥਣ ਭਾਂਡਾ ਬਹੁਤ ਚੰਗਾ।
ਹਾਂਜੀ।
ਜਿਆਦੀ ਵੱਛੀ ਵੀਰ ਸਾਰੀ ਬੰਨਿਓ ਸਾਫ ਤੇ ਸੁਥਰੀ ਤੇ ਜ਼ਬਰ ਆ ਪੂਰੀ।
ਹਾਂਜੀ।
ਆਓ ਜੇ ਵੱਛੀ ਮਗਰ।
ਵੱਛੀ ਜਿਹੜੀ?
ਹਾਂਜੀ, ਆਓ ਜੀ।
ਆ ਜਾ।
ਰਾਤ ਦੀ ਵੈੜ ਸੂਈ ਆ।
ਠੀਕ।
ਬੜੀ ਚਲਾਕ ਆ ਵੱਛੀ।
ਠੀਕ। ਨਾੜੂ ਨਾਲ ਹੀ ਆ।
ਜਰਸੀ ਵੱਛੀ ਪਾ ਗਈ ਬੜੀ ਚੰਗੀ। ਤੇ ਬਿਲਕੁਲ ਵੀਰ ਜਾਇਜ਼ ਭਾਅ ਨਾਲ ਵੱਛੀ ਦਵਾਂਗੇ।
ਹਾਂਜੀ।
ਵੱਛੀ ਗੱਭਣ ਵੱਛੀ ਦੇ 20 ਰੁਪਈਏ ਲਾਏ ਸੀ।
ਹਾਂਜੀ।
ਤੇ ਵੱਛੀ ਪੂਰੇ ਦੁੱਧ ਵਾਲੀ ਆ ਵੈੜ।
ਠੀਕ ਜੀ।
ਤੇ ਮੁੱਲ ਕਰਨਾ ਜਾਇਜ਼।
ਹਾਂਜੀ, ਦੱਸੋ ਜੀ।
ਦੇ ਦੇਣੀ ਆ। ਮੁੱਲ 85, 80, 75,000 ਦੀ ਵੈੜ ਦੇਣੀ ਆ।
70 ਦੀ ਦਾਂਗੇ ਜੀ।
70 ਦੀ ਬਾਬਾ ਜੀ?
ਪੂਰੇ 70 ਦੀ। ਇਹ ਭੋਲੇ ਨੇ ਕਹਿ ਛੋਟ ਛੱਪਾ ਵੀ।
ਚਲੋ ਜੀ।
ਪੂਰੇ 70।
70 ਦੀ। ਤੇ ਵੱਛੀ ਵੇਖੋ, ਲੇਵੇ ਲੂਵੇ ਵਾਲੀ ਕਮਾਲ ਆ, ਥਣ ਬਹੁਤ ਸੋਹਣਾ ਵੱਛੀ ਨੂੰ ਲੱਗਾ। ਥਣ ਤੇ ਬਾਬਾ ਜੀ ਬੜਾ ਵਧੀਆ ਲੱਗਾ ਨਾ।
ਕੋਈ ਕਸਰ ਨਹੀਂ ਹੈਗੀ ਵਿੱਚ ਇਹਦੇ।
ਪੂਰਾ ਲੇਵਾ ਵਧੀਆ ਹੈ, ਘੈਂਟ ਹੈ ਵੱਛੀ ਤੇ ਸੋਹਣੀ ਆ।
ਪਰ ਜਾਇਜ਼ ਵੀਰ ਭਾਅ ਨਾਲ 70, 75 ਦੀ ਪਿੱਛੋਂ ਕਿਸੇ ਦੇ ਘਰੋਂ ਵੈੜ ਲੈਣ ਵਾਲੀ ਹੈ, ਜਿੱਦਾਂ ਅਸੀਂ ਇਹ ਨਹੀਂ ਕਹਿੰਦੇ ਵੀ ਗਾਈ ਕੋਈ 100 ਕਿਲੋਮੀਟਰ ਤੋਂ ਚੱਲ ਕੇ ਆਵੇ ਤੇ ਗਾੜੀ ਭਿੱਜ ਜੀ ਹੋਊਗੀ, ਵਜਨ ਵੇਖ ਕੇ ਵੈੜ ਖੜੇ।
ਠੀਕ ਹੈ ਬਾਈ।
ਗੱਡੀ 'ਚ ਕੱਲੀ ਵੱਛੀ ਆਊਗੀ।
ਓਕੇ ਜੀ।
ਦੱਸੋ ਜੀ।
ਆ ਝੋਟੀ ਵੀਰ ਸੂਈ ਆ।
ਹਾਂਜੀ।
ਦੁੱਧ ਹੋਊ 16, 14 ਕਿਲੋ ਨੂੰ ਭਾਵੇਂ ਕੋਈ ਕੰਡਾ ਲਾ ਲੇ।
ਠੀਕ।
ਠੰਡਾ ਕਰਕੇ 3 ਘੰਟੇ ਰੱਖ ਕੇ ਭਾਵੇਂ ਮਿਲ ਲੇ। ਆ ਜੇ ਕਟਾ ਮਗਰ।
ਕਟਾ?
ਹਾਂਜੀ।
ਆ ਜੀ ਕਟਾ।
10-12 ਦਿਨਾਂ ਦਾ ਸੂਆ ਜੇ।
ਠੀਕ ਜੀ।
ਤੇ 14 ਕਿਲੋ ਠੰਡਾ ਕਰਕੇ ਮਿਲਣ ਵਾਲਾ।
ਜੈਡ ਬਲੈਕ ਝੋਟੀ ਆ।
ਜੇ ਗਲਾ ਮਿਲੂ ਤੇ 16 ਕਿਲੋ ਹੋਊ।
ਥਣ ਲੇਵੇ ਵਾਲੀ ਪੂਰੀ ਕਮਾਲ ਐ ਤੇ ਜੈਡ ਬਲੈਕ ਜੀ।
ਜਿਹੜੀ ਮਹੀਂ ਨੂੰ ਚੋਣ ਲੱਗੀ ਆ ਨਾ ਵੀਰ ਇਹਨੂੰ।
ਹਾਂਜੀ।
ਉਹ ਇਹਨੂੰ ਹੀ।
ਠੀਕ।
ਕੋਈ 3 ਕਿਲੋ ਤੋਂ ਤਾਂਹ ਤਾਂਹ ਇਹਦੀ ਗਾੜ ਹੋਊਗੀ।
ਹਾਂਜੀ।
ਮਹੀਂ ਦੀ ਮਿਣ ਕੇ ਲੈ ਜੇ, 3 ਕਿਲੋਆਂ ਤੋਂ ਬਾਹਰ ਨੂੰ ਗਾੜ ਹੋਊਗੀ, ਅੰਦਰ ਨਾ ਹੋਊਗੀ।
ਠੀਕ ਜੀ।
ਜਿਹੜੀ ਮਹਿੰ ਵੀ 14-15 ਕਿਲੋ ਨੂੰ ਹੱਥ ਮਾਰ।
ਜਰਾ ਫੜਾ ਦੇਣਾ। ਤੇ ਵਧੀਆ ਝੋਟੀ ਆ, ਜੈਡ ਬਲੈਕ, ਤੇ ਥਣ ਥੁਣ ਦੀ ਪੂਰੀ ਸਾਫ ਆ, ਓਕੇ ਆ, ਤੇ ਵਧੀਆ ਲੇਵੇ ਵਾਲੀ ਰਿਕਾਰਡ ਵਾਲੀ ਝੋਟੀ ਆ।
ਪੂਰੀ ਵੀਰ ਝੋਟੀ ਚੰਗੀ ਜ਼ਬਰ ਆ ਕੇ। ਹੈ ਗੱਲਾਂ ਬਾਤਾਂ ਐਂਡ ਆ ਝੋਟੀ 'ਚ, ਕੋਈ ਕਮੀ ਪੇਸ਼ੀ ਨਹੀਂ ਗਿਆ ਵੀਰ, ਲੇਵਾ ਵੀਰ ਵੇਖ।
ਸਿੰਗ ਦੇਖੋ ਕੀ ਲੱਗਾ।
ਦੇਖੋ ਜੀ। ਵੱਡੇ ਕੱਦ ਵਾਲੀ, ਕੱਦ।
ਲੇਵਾ ਵੇਖ ਵੀਰ ਕੀ ਲੱਗਾ ਝੋਟੀ।
ਕੱਦ ਪੂਰਾ ਜਵਾਨ ਹੈ।
14 ਕਿਲੋ ਠੰਡਾ ਕਰਕੇ ਮਿਲਣ ਵਾਲਾ, ਤੇ ਕੋਈ ਇਹ ਨਾ ਆਖੇ ਕਟਾ ਜ਼ਿਆਦਾ ਦਿਨਾਂ ਦਾ ਵਾ, 10 ਦਿਨਾਂ ਦਾ ਸੂਆ ਸਾਰਾ ਏ। ਪੂਰਾ 10 ਦਿਨਾਂ ਦਾ ਸੂਆ ਏ ਜਿਹੜੀ ਗੱਲ ਤੇ।
ਦੱਸੋ ਜੀ।
ਮੁੱਲ ਵੀਰ ਝੋਟੀ ਦਾ ਕਰਾ ਲਾ 1.30, 35, 1.25 ਲੱਖ ਦੀ ਝੋਟੀ ਦੇਣੀ ਆ।
ਠੀਕ ਆ ਭਾਜੀ।
ਚਲੋ ਇੱਕ ਵੀਹ ਦੇ ਦਾਂਗੇ।
ਇੱਕ ਵੀਹ ਦੀ?
ਦੇ ਦਾਂਗੇ ਜੀ ਇੱਕ ਵੀਹ।
ਚਲੋ ਜੀ।
ਇੱਕ ਵੀਹ ਦੀ ਦੇ ਦਾਂਗੇ, ਪਰ ਅਸੀਂ ਕਹਿੰਦੇ ਆ ਵੀ ਜਿਹੜੀ ਝੋਟੀ
ਇੱਕ ਵੀਹ ਦੀ ਭਾਈ ਝੋਟੀ ਦੇਣੀ ਆ, ਹਾਂ ਨਾ, ਠੰਡੀ ਸੀਲ ਆ, ਵਧੀਆ ਦੁੱਧ ਤੇ ਚੜ੍ਹੀ ਆ, ਤੇ ਲੇਵੇ ਵਾਲੀ ਪੂਰੀ ਕਮਾਲ ਜੈਡ ਬਲੈਕ ਝੋਟੀ ਆ, ਪੂਰੀ ਸਾਫ ਝੋਟੀ ਆ।
ਥੱਬਾ ਹੀ ਲਾਈ ਫਿਰਦੀ ਆ।
ਠੀਕ ਹੈ ਜੀ, ਇੱਕ ਵੀਹ ਦੀ ਹਾਂ ਨਾ ਜੀ। 1.25 ਲੱਖ ਬਾਈ ਕਹਿੰਦਾ ਮੁੱਲ ਆ, ਇੱਕ ਵੀਹ ਦੇ ਦਾਂਗੇ।
ਉਹਦੀਆਂ ਗੱਲਾਂ। ਪੂਰੀਆਂ ਗੱਲਾਂ ਬਾਤਾਂ ਐਂਡ ਆ ਗਏ।
ਠੀਕ ਹੈ ਜੀ।
ਗਾੜੀ ਵੀਰ ਝੋਟੀ ਹੈਗੀ ਆ ਵੀ ਸੂਈ ਆ।
ਹਾਂਜੀ।
ਆ ਜੇ ਬੱਚਾ।
ਬੱਚਾ।
ਦਿਨ ਹੋਏ ਆ 10, 11।
ਬੱਚਾ ਕੇ ਬਾਅਦ ਇਹ ਵੀ ਪੂਰੀ ਬਲੈਕ।
ਦੂਜਾ ਸੂਆ ਆ ਝੋਟੀ ਵੀਰ।
ਹਾਂਜੀ।
ਤੇ 10 ਕੁ ਦਿਨਾਂ ਦੀ ਸੂਈ ਆ। 10 ਕਿਲੋ ਹੀ ਦੁੱਧ ਨੌ ਪੱਕਾ ਆਊਗਾ ਲੀਟਰ ਵਾਲਾ। ਅਜੇ ਕੱਲ੍ਹ ਆਈ ਜਿਹੜੀ ਮਹੀਂ ਕੋ ਵੀਰ, ਜਿੰਨਾ ਦੁੱਧ ਝੋਟੀ ਇਹ ਵੀ ਅਜੇ ਚੱਲਣ ਵਾਲੀ ਆ।
ਠੀਕ ਹੈ।
ਦੁੱਧ 12-13 ਕਿਲੋ ਆਰਾਮ ਨਾਲ ਕਰਨ ਵਾਲੀ ਆ, ਪਰ ਕਿਸੇ ਕੋ ਅਜੇ ਦੁੱਧੋਂ ਚੱਲਣ ਵਾਲੀ ਜਿਹੜੀ।
ਚੱਲਣ ਵਾਲੀ। ਤੇ ਸਿੰਗੀ ਦੇਖੋ ਝੋਟੀ ਕਿੱਡੀ ਸਾਫ ਲੱਗੀ ਆ।
ਦੁੱਧ ਵਧੀਆ।
ਵਧੀਆ।
ਸਿੰਗ ਸੁੰਗ ਪੂਰੇ ਟੌਪ ਦਾ ਲੱਗਾ ਵੇਖ, ਕੁਆਲਿਟੀ ਵਾਲੀ ਸਾਰੀ ਜਿੰਨੀ ਹੈਗੀ।
ਠੀਕ ਹੈ ਜੀ। ਕਰੋ ਜੀ।
ਪੂਰੀ ਸਾਫ ਸੁਥਰੀ ਝੋਟੀ ਆ, ਥਣ ਗੁੱਲੀ ਸਭ ਸਹੀ। ਕਿਹੜਾ ਬੱਚਾ ਜੀ?
ਬੱਚਾ ਆ ਜੇ ਕਟਾ।
ਆ ਜੀ ਬੱਚਾ।
ਇਹ ਕਟਾ ਤੇ ਬਿਲਕੁਲ ਜਾਇਜ਼ ਭਾਅ
ਤੇ ਵੇਖੋ ਜੀ ਲੇਵਾ, ਪੂਰੇ ਸਾਫ ਝੋਟੀ ਆ, ਦੁਆਲੇ ਦੇ ਥਣ ਪੂਰੇ ਵਧੀਆ ਆ।
ਐ ਵਧੀਆ ਆ ਕੇ ਝੋਟੀ।
ਤੇ ਅੱਖ ਉੱਖ ਵੇਖ ਲਓ।
ਸਿੰਗੀ ਵੇਖੋ ਕੀ ਲੱਗੀ।
ਕਰੋ ਜੀ, ਵੇਖੋ ਸਿੰਘ।
ਵੀਰ, ਮਹੀਂ ਮਹੀਂ ਦਾ ਮੁੱਲ ਆ, ਬਿਲਕੁਲ ਜਾਇਜ਼ ਭਾਅ ਨਾਲ ਦੇ ਦਾਂਗੇ ਜਿੰਨੇ ਦੀ ਝੋਟੀ ਦੇ ਦੇਣੀ ਆ।
ਹਾਂਜੀ।
ਮੁੱਲ 75 ਤੇ 70,000 ਦੀ।
ਚਲੋ ਫਿਰ ਦੋ ਹੀ ਸੱਤ ਨੇ।
ਬੜਾ।
ਕਰ ਦਾਂਗੇ ਮਾਨ, ਦੋ ਹੀ ਕਰ ਦਾਂਗੇ।
ਚਲੋ ਠੀਕ।
65 ਹੀ ਦੇ ਦਾਂਗੇ।
ਹਾਂ ਨਾ ਹੀ 65 ਦੀ।
65 ਦੀ। ਲਓ।
ਮਹੀਂ ਮਹੀਂ ਦਾ ਵੀਰ ਮੁੱਲ ਆ ਇਹ।
ਤਾਜ਼ੀ ਸੂਈ ਝੋਟੀ।
ਸਾਂਭਣ ਵਾਲੀ ਝੋਟੀ ਆ, ਆਹ ਬੱਚਾ ਆ।
ਆਹ ਬੱਚਾ।
ਦੁੱਧ 12 ਕਿਲੋ ਦਊਗੀ ਪਰ ਸਾਂਭਿਆ।
ਸਾਂਭਿਆ।
ਜਿਹੜੀ ਗੱਲ ਹੈ 10 ਕਿਲੋ।
ਇਹ ਵੀ ਵਿਕੀ ਨਹੀਂ ਗੀ, ਵੇਚਣ ਵਾਲੀ ਆ ਨਾ, ਕੋਈ ਕਹਿੰਦੇ ਵੀ ਵੇਚ ਕੇ ਟਾਈਮ ਦੇ ਰੇਟ ਪਾਉਣ, ਰੇਟ ਬਿਲਕੁਲ।
65,000 ਦੇ ਬਾਈ ਕਹਿੰਦਾ ਹਾਂ ਨਾ, ਤੇ ਕੱਦ ਵੇਖੋ ਝੋਟੀ ਦਾ।
ਮਿਲਣੀ ਨਹੀਂ ਗੀ।
ਤੇ ਵੱਡੀ ਵੱਡੀ ਝੋਟੀ ਆ।
ਸਿੰਘ ਵੇਖੋ ਕੀ ਲੱਗਾ।
ਤੇ 65,000 ਦੀ ਤੋਕੜ ਨਹੀਂ ਆਉਂਦੀ ਤੇ ਤਾਜ਼ੀ ਸੂਈ ਤੇ 10-15 ਦਿਨ ਦੀ ਸੂਈ ਝੋਟੀ 65,000 ਦੀ ਆਉਂਦੀ ਹੈ। ਠੀਕ ਹੈ, ਸੇਵਾ ਕਰਨੀ ਪੈਣੀ, ਸੇਵਾ ਸਾਂਭਣੀ ਪੈਣੀ।
ਸੇਵਾ ਕਰਨੀ ਪੈਣੀ ਆ।
ਸੇਵਾ ਲੁੱਟੀ ਹੈ।
ਆ ਵੀਰ, ਆ ਗਈ ਵਾਲੀ ਦੋਂਦੀ ਕੱਟੀ ਨਗੀਨਾ।
ਠੀਕ ਹੈ, ਇੱਕ ਮਿੰਟ ਰੁਕ ਜਾਓ।
ਪਿਓਰ ਦੋ ਦੰਦ।
ਆਹ ਦੋ ਦੰਦ ਝੋਟੀ ਆ ਗਈ।
ਦੋਂਦੀ ਝੋਟੀ ਆ।
ਹਾਂਜੀ।
ਤੇ ਵੀਰ, ਇਹ ਨਾ ਝੋਟੀ ਹੈਗੀ ਚੰਗੇ ਮੇਰੇ ਖਾਸ ਬੰਦੇ ਕੋ।
ਹਾਂਜੀ।
ਮਾਸਟਰ ਹੋਣੀ ਆ ਇਸ ਫਤਿਹਗੜ੍ਹ ਦੇ ਲਾਗੇ।
ਹਾਂਜੀ।
ਤੇ ਇਹ ਕੱਟੀ ਉਹ ਆਪਣੇ ਵੱਲੋਂ ਨਾ ਪੂਰਾ ਜ਼ੋਰ ਮਾਰਿਆ ਵੀ ਖੀਰੀ ਸੂਣੀ ਆ। ਹਾਂ। ਤੇ ਪਰ ਦੋਂਦੀ ਆ।
ਠੀਕ।
ਤੇ ਕੱਟੀ ਦਾ ਜਿਹੜਾ ਵਜ਼ਨ ਆ ਨਾ, ਹਾਂ, ਆਪ ਵੇਖੋ ਵੀ ਕੀ ਕੁਆਲਿਟੀ ਚੀਜ਼ ਕੀ।
ਵੇਖੋ ਜੀ। ਜੋ ਤੁਹਾਡੇ ਸਾਹਮਣੇ ਸੱਚਾਈ ਹਰ ਕੰਮ ਦਾ, ਤੇ ਸਾਫ ਝੋਟੀ ਆ।
10-11 ਕਿਲੋ ਵਧੀਆ, 10 ਕਿਲੋ ਬੌਲਾ ਲਾ ਲਓ, ਦੁੱਧ ਲਾ ਲਓ, ਅੱਜ ਛੇਵਾਂ ਕਿ ਸੱਤਵਾਂ ਦਿਨ ਆ।
ਹਾਂਜੀ।
ਤੇ ਪਿਓਰ ਦੋਂਦੀ ਆ।
ਠੀਕ ਜੀ। ਤੇ ਵੇਖੋ ਥਣ ਥੁਣ ਕਿਵੇਂ ਸਾਫ।
ਚੰਗੀਆਂ ਨਸਲਾਂ ਦੋਂਦੀ ਚੌਗੀਆਂ ਸੂੰਦੀਆਂ ਨਹੀਂ ਤੇ ਕਿੱਥੇ ਇੱਧਰ ਬਣ ਗਿਆ ਕੰਮ।
ਠੀਕ ਜੀ। ਵੇਖੋ ਜੀ, ਪੂਰਾ ਸਾਫ ਲੇਵਾ ਆ ਤੇ ਥਣ ਬਹੁਤ ਸੋਹਣਾ ਝੋਟੀ ਨੂੰ ਲੱਗਾ ਤੇ ਜ਼ਬਾਨ ਵੇਖੋ ਕਿੱਡੀ ਹੈ।
ਪਿਓਰ ਵੀਰ, ਦੰਦ ਪੁੱਟ ਕੇ ਵੇਖ ਲੈ, ਪਿਓਰ ਦੋਂਦੀ ਕੱਟੀ ਹੈ।
ਠੀਕ ਹੈ ਜੀ। ਤੋਰੋ ਬਾਈ ਜੀ। ਲੈ ਆਓ। ਚਲੋ ਜੀ। ਦੇਖੋ ਝੋਟੀ ਕਿੱਡੀ ਸਾਫ ਸੁਥਰੀ, ਪੂਰੀ ਕਮਾਲ। ਬੱਚਾ ਕੀ ਮਗਰ?
ਬੱਚਾ ਮਗਰ।
ਦੇਖੋ ਜੀ ਮਾੜਾ ਜਿਹਾ। ਕਰੋ ਜੀ ਐਨ।
ਕੱਟੀ, ਕੱਟੀ ਜੇ ਮਗਰ।
ਸਿੰਗ ਵੇਖੋ ਝੋਟੀ ਦਾ, ਕੱਟੀ ਏ?
ਕੱਟੀ ਮਗਰ ਆ ਤੇ ਬਹੁਤ ਚੰਗੀ ਵੀਰ ਝੋਟੀ ਏ, ਸਾਫ ਸੁਥਰੀ ਆ। ਛੇਵਾਂ ਪੰਜਵਾਂ ਛੇਵਾਂ ਦਿਨ ਆ, 10 ਕਿਲੋ ਵਧੀਆ ਦੁੱਧ, ਫੁੱਟ ਦਾ ਲੇਵਾ ਵੀਰ। ਅਗਲੇ ਸੂਏ ਝੋਟੀ ਆਪ ਕੋਈ ਅੰਦਾਜ਼ਾ ਲਾ ਲੇ ਵੀ ਕੀ ਝੋਟੀ ਚੀਜ਼ ਬਣ
ਤੇ ਬਾਕੀ ਝੋਟੀ ਪੂਰੀ ਸਾਫ ਜੈਡ ਬਲੈਕ ਬਣ ਜਾਣੀ ਆ ਤੇ ਪੂਰੀ
ਚੰਗੀ ਜ਼ਬਰ ਝੋਟੀ ਆ, ਪੂਰੀ ਕੁਆਲਿਟੀ ਵੱਡੀ ਝੋਟੀ ਦੇ ਵੀਰ ਸਮੇਂ ਦੇ ਹਿਸਾਬ ਨਾਲ 1.25 ਲੱਖ ਦੀ ਆ। ਹਾਂ। ਪਰ ਬਿਲਕੁਲ ਜਾਇਜ਼ 95,000 ਦੀ ਝੋਟੀ ਦੇਣੀ।
95 ਦੀ?
ਚਲੋ 90 ਦੇ ਦਾਂਗੇ।
ਲਓ ਜੀ, ਵੇਖੋ ਜੀ, ਅੱਜ ਬਾਈਆਂ ਨੇ ਮੁੱਲ ਤੇ ਕਮਾਲ ਕਰਤੇ ਆ ਤੇ 90,000 ਦੀ ਤਾਜ਼ੀ ਸੂਈ ਝੋਟੀ, ਉਹ ਵੀ ਦੋਂਦੀ, ਦੋ ਦੰਦ ਨਹੀਂ ਕੱਟੀ ਮਿਲਦੀ। ਤੇ ਸਾਫ਼ ਝੋਟੀ ਆ ਤੇ ਮਗਰ ਵੀ ਕੱਟੀ ਆ।
ਮਗਰ ਵੀ ਕੱਟੀ।
ਤੇ
ਉਧਰ ਦੀ ਮਈਆਂ ਦੀ ਕੱਟੀ ਆ।
ਇੱਧਰ ਪਲੀ ਆ।
ਹਾਂ।
ਠੀਕ ਆ ਬਾਬਾ ਜੀ, ਇਹ ਹੁੰਦੀ ਕੰਮ ਸੱਚ ਵਾਲਾ ਵੀ ਐਵੇਂ ਨਹੀਂ ਕਹਿਣਾ ਵੀ ਉਹ ਫਲਾਣ ਢੀਂਗ। ਤੇ ਵਧੀਆ ਬਾਈ ਨੇ ਸੱਚੀ ਗੱਲ ਦੱਸੀ ਆ। 90,000 ਦੀ ਹਾਂ ਨਾ, ਬਹੁਤ ਵਧੀਆ ਕੱਟੀ ਆ, ਸਸਤਾ ਜਿਹਾ ਮੁੱਲ ਆ ਜੀ। ਵੇਖੋ ਜੀ, ਪਿੱਠ ਪੂੜੇ ਦੀ ਪੂਰੀ ਚੌੜੀ ਹੈ, ਪੂਰਾ ਲੇਵਾ ਲੂਵਾ ਬਣਾਉਣ ਦੀ, ਥਣ ਬਹੁਤ ਵਧੀਆ। ਠੀਕ ਹੈ ਬਾਈ ਜੀ, ਓਕੇ।
ਆਹ ਮੈਂਹ ਵੀਰ ਗੱਭਣ ਆ।
ਗੱਭਣ?
ਗੱਭਣ ਮਹੀਂ ਆ, ਦੂਜਾ ਸੂਆ।
ਦੂਜਾ ਸੂਆ।
ਪਰ 14 ਕਿਲੋ ਦੁੱਧ ਪਹਿਲਾਂ ਝੋਟੀ ਕੋਲ ਚੋਇਆ ਵੀਰ ਕਹਿੰਦਾ ਵੀ ਜਿਹੜੀ ਗੱਲ ਹੈ, ਜੇ ਕੋਈ ਝੋਟੀ ਲਈ ਆ, ਪੂਰੀ ਫੁੱਲ ਗਰੰਟੀ ਤੇ ਆਈ ਆ।
ਠੀਕ।
ਤੇ ਦਿਨ ਅਜੇ 2-4 ਦਿਨ ਕੱਢਦੀ ਹੈ।
ਅੱਛਾ, ਦਿਨ ਖੜਦੀ ਹੈ ਕਦੋਂ?
2-4 ਦਿਨ ਲੈ ਜਾਊਗੀ, ਗੱਭਣ ਝੋਟੀ ਆ, ਪਰ ਥੱਬਾ ਹੀ ਤਾਣਿਆ।
ਠੀਕ ਹੈ। ਸਾਫ਼ ਹੈ ਪੂਰੀ?
ਪੂਰੀ ਸਾਫ਼ ਹੈ ਵੀਰ।
ਤੇ ਥਣਾਂ ਦੀ ਪ੍ਰੋਪਰ?
ਵੇਖ ਵੀਰ ਕਿੱਡਾ।
ਠੀਕ।
ਪੂਰੀਆਂ ਵੱਡੀਆਂ ਵੀਰ, ਇਹ ਨਾ ਕੋਈ ਆਖੇ ਕੋਈ ਕੱਟੀ ਜਿਹੀ ਹੋਊਗੀ, ਉੱਤੇ ਆ ਕੇ ਮੈਂਹ ਜੰਮੀਆਂ ਪਲੀਆਂ ਹਾਥੀ ਹਾਥੀ ਜਿਹੜੀਆਂ ਝੋਟੀਆਂ।
ਵੇਖੋ ਜੀ, ਕਿੱਡੀ ਸਾਫ਼ ਮੈਂਹ ਆ ਤੇ ਪੂਰੀ ਸਾਫ਼ ਤੇ ਸੁਥਰੀ ਆ ਤੇ ਵਧੀਆ ਲੇਵੇ ਰਿਕਾਰਡ ਵਾਲੀ ਆ।
ਪੂਰੀ ਨਸਲ ਬਰੀਡ ਆ ਤੇ ਕੁਆਲਿਟੀ ਫੁੱਲ ਆ।
ਠੀਕ ਬਾਈ।
ਤੇ ਜਾਇਜ਼ ਫਿਰ ਭਾਅ ਨਾਲ ਦੇ।
ਇਹ ਨਹੀਂ ਭਾਅ ਨਾ।
ਭਾਅ ਨਾਲ ਦੇ ਦਾਂਗੇ।
ਆ ਤੇ ਮੁੱਲਾਂ ਵਾਲੇ ਦੇ ਜ਼ਿਆਦੇ ਬਣਦੇ ਨਹੀਂ।
ਮਹੀਂ ਵੀਰ।
ਅੱਜ ਨਿੱਕੇ ਨਿੱਕੇ ਲੈ ਜਾਓ, ਟਾਈਮ ਨਾਲ ਖਿੱਚ ਕੇ ਨਿੱਕੇ ਨਿੱਕੇ ਮੁੱਲ ਆ।
ਆ ਵੀਰ, ਮਹੀਂ ਲੱਖੋਂ ਬਾਹਰ ਵਿਕਣ ਦਾ ਹੱਕ ਰੱਖਦੀ ਆ। ਹਾਂਜੀ। ਆਹ ਝੋਟੀ ਵੀ ਲੱਖੋਂ ਕਿਤੇ ਬਾਹਰ ਵਿਕਣ ਦਾ ਹੱਕ ਰੱਖਦੀ, ਪਰ ਭਾਅ ਨਾਲ ਜਾਇਜ਼ ਮਹੀਆਂ ਪਾਈਆਂ ਜਿੰਨੇ ਜਿੰਨੇ ਦੇ ਦਈਆਂ।
ਦੱਸੋ ਜੀ।
ਮੁੱਲ ਬਿਲਕੁਲ ਲੱਖ ਚੋਂ ਦੋ ਛੱਡੀਏ ਵੀਰ, ਜ਼ਿਆਦਾ ਮਹੀਂ ਚੰਗੀ ਆ, ਗਰੰਟੀ ਬੜੀ ਮਹੀਂ ਦੀ।
95 ਦੇ ਦਾਂਗੇ।
95 ਦੀ?
95।
ਠੀਕ ਜੇ। ਚਲੋ ਜੀ, 95,000 ਦੀ ਬਾਈ ਵੇਖ ਲਓ।
ਪਰ ਇੱਕ ਪੂਛ ਦਾ ਵਾਲ ਵੀ ਨਹੀਂ ਚਿੱਟਾ ਹੈਗਾ ਤੇ।
ਠੀਕ ਜੀ।
ਆ ਵੇ।
ਓਹੋ, ਵਧੀਆ ਜੈਡ ਬਲੈਕ ਆ। ਤੇ ਥਣ ਥੁਣ ਦੇਖੋ ਪੂਰੇ ਸਾਫ ਸੁਥਰੇ ਤੇ ਵਧੀਆ। ਉਧਰ ਵਿਖਾ ਦਿੰਦੇ, ਸਾਈਡ ਕਰੋ। ਇਹ ਲਓ ਜੀ।
ਜ਼ਿਆਦਾ ਜਿਹੜਾ ਸਾਰੇ ਕੁਆਲਿਟੀ ਵਾਲੇ।
ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆਏ ਪੰਜ, ਤੇ ਲਾਈਕ, ਕਮੈਂਟ, ਸ਼ੇਅਰ ਖਿੱਚ ਕੇ।
ਆ ਗਏ ਤੋਕੜਾਂ ਗੱਭਣ।
ਲਿਆਓ ਜੀ ਤੋਕੜ ਗੱਭਣ ਝੋਟੀ। ਹਾਂਜੀ ਵੀਰ ਜੀ।
ਦੋਈ ਝੋਟੀ ਆ ਵੀਰ।
ਹਾਂਜੀ।
ਤੇ ਤੋਕੜ ਤੇ ਗੱਭਣ ਆ।
ਤੋਕੜ ਤੇ ਗੱਭਣ।
ਇਹ ਸਾਢੇ ਚੌਵਾਂ ਦੀ ਗੱਭਣ ਜੇ।
ਹਾਂਜੀ।
ਤੇ 8 ਕਿਲੋ ਦੁੱਧ ਆ।
8 ਕਿਲੋ।
8 ਕਿਲੋ ਦੁੱਧ ਆ, ਕਿਸੇ ਘਰ ਜਾ ਕੇ ਟੀਕਾ ਲਵਾ ਸਕਦੀ, ਪਹਾੜੇ ਦੇ ਮਿਲਦੀ ਜਿਹੜੀ ਗੱਲ।
ਠੀਕ ਹੈ।
7 ਪੱਕਾ ਹੋਊਗਾ ਵੀਰ।
ਹਾਂਜੀ।
ਪੂਰੀ ਚੰਗੀ ਆ, ਸਾਫ ਸੁਥਰੀ।
ਠੀਕ ਹੈ। ਵਾਓ ਜੀ।
ਹਾਂਜੀ ਵੀਰ ਜੀ।
ਝੋਟੀ ਵੀਰ 65 ਦੀ, 60 ਦੀ ਦੇ ਦਾਂਗੇ।
60 ਦੀ?
60,000।
ਬਾਬਾ ਜੀ ਕਰੋ ਜੀ।
ਚਲੋ ਦੋ ਛੋੜ ਕਰ ਦਿੰਦੇ ਫਿਰ।
ਦੋ?
55,000 ਦੀ ਦੇ ਦਾਂਗੇ, 57 ਦੀ ਦੇ ਦਾਂਗੇ ਵੀਰ, ਹਾਂ ਨਾ ਜੀ।
ਠੀਕ ਹੈ।
ਚਲੋ 55 ਦੀ ਕਰ ਦਾਂਗੇ।
55 ਦੀ? ਲਓ ਜੀ, ਤੋਕੜ ਗੱਭਣ ਝੋਟੀ ਆ ਤੇ ਵਧੀਆ ਸਾਫ ਸੁਥਰੀ, 55,000 ਦੀ।
ਵੀਰ ਝੋਟੀ ਆ।
55,000 ਮੁੱਲ।
ਆ ਵੇਖ ਨਗੀਨਾ।
ਹਾਂਜੀ।
ਝੋਟੀ ਸੂਈ ਆ ਸਿਰਫ ਇੱਕੋ ਮਹੀਨੇ ਦੀ।
ਹਾਂਜੀ।
1,37,000 ਦੀ ਝੋਟੀ ਆਈ ਆ ਰਮਾਣੇ।
ਠੀਕ ਜੀ।
ਸਰਪੰਚ ਹੋਣਾਂ ਲਿਆਂਦੀ ਆ, ਲਿੰਕ ਸੈਂਡ ਕਰ ਦਾਂਗੇ ਉਹਨਾਂ ਨੂੰ।
ਹਾਂਜੀ।
ਉਧਰੋਂ ਝੋਟੀ ਮੰਗਾਈ ਆ।
ਠੀਕ ਜੀ।
ਜਿਹੜੀ ਗੱਲ ਬਿਹਾਰ ਚੋਂ ਇਦਾਂ ਹੀ ਆਨਲਾਈਨ ਹੀ ਮੰਗਾਈ ਸੀ।
ਹਾਂਜੀ।
ਤੇ ਸਾਰੇ ਡੰਗਰ ਵੇਚ ਤੇ ਤਿੰਨ ਮਹੀਆਂ ਉਹਨਾਂ ਘਰੋਂ ਇਕੱਠੀਆਂ ਆਈਆਂ।
ਠੀਕ ਜੀ।
ਤੇ ਪਰ ਝੋਟੀ ਪੂਰੀ ਕੁਆਲਿਟੀ ਵਾਲੀ ਆ, 9 ਕਿਲੋ ਵਧੀਆ ਦੁੱਧ ਹੋਊਗਾ।
9 ਕਿਲੋ?
9 ਕਿਲੋ ਦੁੱਧ ਹੋਊਗਾ।
ਸਬੂਤ ਮਿਲ ਜੂ ਪਤਾ ਨਹੀਂ ਸਹੀ।
ਪੱਕਾ ਪ੍ਰੂਫ ਇਹਦਾ, ਜਿਹੜੀ ਗੱਲ ਲਿੰਕ ਕੋਈ ਸੈਂਡ ਕਰਾ ਲੇ, ਜਿਹੜੀ ਗੱਲ ਹੈ।
ਠੀਕ ਹੈ ਭਾਈ ਜੀ।
ਪਿਓਰ ਉਧਰੋਂ ਆਈ ਜਿਹੜੀ ਗੱਲ ਹੈ। ਇੱਕੋ ਮਹੀਨਾ ਸੂਈ ਨੂੰ ਹੋਇਆ ਜੇ, 9 ਕਿਲੋ ਦੁੱਧ ਹੀ। ਠੰਡਾ ਕਰਕੇ ਕੋਈ ਇਹਨੂੰ ਇਹ ਨਾ ਆਖੇ ਵੀ ਟਾਈਮ ਲੱਗਾ, ਦੋ ਟਾਈਮ ਲੀਟਰ ਫੇਰ ਕੇ ਲੈ ਜੇ, 9 ਕਿਲੋ ਦੁੱਧ, 10 11 ਕਰੂਗੀ ਵਧੀਆ, ਜੇ ਕੋਈ ਚੰਗੀ ਸੇਵਾ ਕਰੂਗੀ।
ਠੀਕ ਹੈ ਵੀਰ ਜੀ।
ਇਹ ਹਾਂ ਤੇ ਨਾ ਝੋਟੀ ਵੀਰ 65,000 ਦੀ ਦੇ ਦੇਣੀ ਆ।
ਕਰੋ ਜੀ। 65 ਦੀ ਕਰੋ ਬਾਬਾ ਜੀ।
ਚਲੋ 60 ਹੀ ਦੇ ਦਾਂਗੇ।
60 ਦੀ?
60,000।
ਲਓ ਜੀ। ਜੈਡ ਬਲੈਕ ਝੋਟੀ।
ਠੰਡੀ ਬੜੀ।
ਤੇ ਵੇਖੋ।
ਇੱਕ ਜੀ ਸਿਫਤ ਗਾੜੀ ਇਹਨੇ ਵੰਡ ਪਾ ਲਓ, ਕੁਝ ਨਹੀਂ ਖਾਣਾ, ਉਦਾਂ ਹੀ ਮਿਲਣਾ।
ਏਦਾਂ ਬਹਿ ਜਾ ਭਾਵੇਂ ਇਧਰੋਂ।
ਤੇ ਵੇਖੋ, ਸਾਫ ਝੋਟੀ ਆ, ਪੂਰੀ ਜੈਡ ਬਲੈਕ ਆ ਤੇ ਵਧੀਆ 60,000 ਦੀ, 65 ਮੁੱਲ ਆ, 60,000 ਦੀ। ਤੇ ਥਣ ਥੁਣ ਦੇ ਲੇਵਾ ਬਹੁਤ ਸੋਹਣਾ ਵਧੀਆ ਲੱਗਾ ਝੋਟੀ ਨੂੰ, ਸਾਫ ਸੁਥਰਾ। ਆ ਪਸ਼ੂ ਬਾਈ ਕੋਲ ਤੇ ਲਾਈਕ, ਕਮੈਂਟ, ਸ਼ੇਅਰ ਖਿੱਚ ਕੇ ਯਾਰ। ਫੇਰ ਇੱਕ ਵਾਰ ਝਾਤੀ ਮਰਾ ਦਿੰਦੇ ਸਾਰੇ ਪਸ਼ੂਆਂ ਦੀ।
ਜਨਾਬ ਵੀਰ ਜੀ ਸਾਰੇ ਟੌਪ ਦੇ ਆ।
ਚਲੋ ਜੀ, ਆਜੋ। ਬੋਲੋ ਜੀ ਐਡਰੈਸ।
ਫੋਨ ਨੰਬਰ ਹੈਗਾ।
ਹਾਂਜੀ।
ਇਹ ਕੁਆਲਿਟੀ ਦੇ ਸਾਰੇ ਜਾਨਵਰ ਆ। ਫੋਨ ਨੰਬਰ ਹੈਗਾ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੁੰਮ।
ਠੀਕ ਜੀ।
ਵੱਧ ਤੋਂ ਵੱਧ ਵੀਰ ਜੀ ਚੈਨਲ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਆ ਕਰੋ।
ਖਿੱਚ ਕੇ ਰੱਖੋ।
ਜਾਨਵਰ ਪੰਜ ਚਾਰ, ਪੰਜ ਚਾਰ ਦੂਜੇ ਦਿਨ ਹੀ ਆਉਂਦੇ ਆ।
ਠੀਕ ਹੈ, ਤੇ ਮਾਲ ਸਸਤਾ ਸਸਤਾ ਆਉਣਾ ਆ ਤੇ ਵਧੀਆ ਮਾਲ ਲੈ ਕੇ ਆਵਾਂਗੇ।
ਭਾਣਾ ਤੇ ਫਿਰ ਜਾਇਜ਼।
ਜਾਇਜ਼। ਖਿੱਚ ਕੇ ਰੱਖਾਂ ਕੰਮ ਨੂੰ, ਬਸ ਬਾਬੇ ਦੀ ਕਿਰਪਾ।
ਹਾਂਜੀ,
ਕਿਉਂ ਬਾਬਾ ਜੀ?
ਮੈਂ ਨਾ ਵੇਖੋ, ਸਾਰੇ ਸਾਹਮਣੇ ਆਈ ਜਾਂਦੇ ਆ।
ਹਾਂਜੀ, ਠੀਕ ਹੈ ਨਾ?
ਦੂਜੇ ਦਿਨ ਵੇਖੋ ਵੀਡੀਓ ਪੈਣ ਡਈ।
ਹਨੇਰੀਆਂ ਲਿਆਉਂਦੇ ਆ, ਹਨੇਰੀਆਂ ਆਉਂਦੀਆਂ
ਫਿਰ ਪੂਰੀਆਂ। ਲਗਾਤਾਰ ਹੀ ਮਹੀਨਾ ਇੱਕ ਦੂਜੇ ਤੀਜੇ ਦਿਨ, ਦੂਜੇ ਤੀਜੇ ਦਿਨ ਵੀਡੀਓ ਡਈ ਆਉਣ, ਚੱਲਣ ਡਈ ਆ। ਤੇ ਆ 2 ਮਹੀਨੇ ਹੋ ਚੱਲੇ, ਇੱਕ ਦਿਨ ਛੱਡ ਕੇ ਦੂਜੇ ਦਿਨ ਛੇ ਸੱਤ ਨਗ ਵੇਚਣੇ ਵੀਰ, ਬੜੀ ਹਿੰਮਤ ਵਾਲੀ ਗੱਲ ਆ।
ਹਾਂ।
ਛੇਤੀ ਨਾਲ ਨਹੀਂ ਵਿਕਦੇ, ਤੂੰ ਆਪ ਸਿਆਣਾ।
ਵਾਹਿਗੁਰੂ ਮਿਹਰ ਚਾਹੀਦੀ ਆ।
ਮਹਾਰਾਜ ਸੁੱਖ ਰੱਖੇ ਫੇਰ।
ਸੱਚੀ ਨੀਤ ਚਾਹੀਦੀ ਆ।
ਹਾਂਜੀ।
ਹਨਾ?
ਰੱਬ ਦੀ ਕਿਰਪਾ ਹੋਵੇ।
ਰੱਬ ਦੀ ਕਿਰਪਾ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।